ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ New Holland ਛੱਤੀ ਸੌ ਦੋ ਟਰੈਕਟਰ ਲੈ ਕੇ ਆਏ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਟੌਪ ਮਾਡਲ ਟਰੈਕਟਰ ਆ, ਮਾਲਕ ਆਪਣੇ ਕੋਲੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਤੇ ਬਾਈ ਪਹਿਲਾਂ ਆਹ ਦੱਸ, ਟਰੈਕਟਰ ਮਾਡਲ ਕਿਹੜਾ?
ਮਾਡਲ ਉੱਨੀ ਹੈ ਜੀ।
ਦੋ ਹਜ਼ਾਰ ਉੱਨੀ ਮਾਡਲ ਆ ਤੇ ਨੰਬਰ ਪੰਜਾਬ ਆ ਬਾਈ?
ਉੱਨੀ ਮਾਡਲ ਹੈ ਜੀ। ਨੰਬਰ ਪੰਜਾਬ ਹੈ ਜੀ।
ਠੀਕ ਆ, ਪੰਜਾਬ ਨੰਬਰ ਆ। ਤੇ ਟਰੈਕਟਰ ਦੇ ਆ ਸ਼ੋਅ ਦਾ ਰੰਗ ਰੁੰਗ?
ਸਾਰਾ ਟਰੈਕਟਰ ਦੀ ਆ ਜਾਵਾਂ, ਜੈਨੂਅਨ ਟਰੈਕਟਰ ਹੈ ਜੀ, ਫੁੱਲ ਗਾਰੰਟੀ ਕੰਪਨੀ, ਜਿੱਥੋਂ ਮਰਜ਼ੀ ਚੈੱਕ ਕਰਾਵਾਂ।
ਫੁੱਲ ਗਾਰੰਟੀ ਕੰਪਨੀ ਵੱਲੋਂ ਚੈੱਕ ਕਰਾ ਲੇ। ਠੀਕ ਆ, ਕੰਪਨੀ ਕੁੰਪਨੀ ਵਾਲ ਤੋਂ ਬਾਈ ਜਿੱਥੋਂ ਮਰਜ਼ੀ ਚੈੱਕ ਕਰਾ ਲਿਓ, ਫੁੱਲ ਗਾਰੰਟੀ ਟਰੈਕਟਰ ਦੀ ਯਾਰ। ਸਾਰਾ ਰੰਗ ਨਾਲ ਦਾ, ਰਿਮਾਂ ਦਾ, ਸ਼ੋਅ ਦਾ, ਬਾਡੀ ਲਾਈਨ ਦਾ। ਬਾਕੀ ਟਰੈਕਟਰ ਪੰਜਾਬ ਨੰਬਰ ਆ, ਨਾਲ ਦੇ ਵਿੱਚ ਵੇਟ ਪਿਆ, ਮੂਹਰੇ ਜੋ ਚੁੱਲ੍ਹੇ ਵਾਲਾ ਵੇਟ ਆਉਂਦਾ ਸੀ ਬਿਲਕੁਲ ਨਾਲ ਦਾ। ਪੰਜਾਹ ਐਚ ਪੀ ਵਾਲਾ ਟਰੈਕਟਰ ਆ। ਤੇ ਪੀਟੀਓ ਬਾਈ ਇਹ ਰਿਵਰਸ ਪੀਟੀਓ ਆ?
ਰਿਵਰਸ ਸਪੀਡ ਕੋਈ। ਹਾਂਜੀ, ਰਿਵਰਸ ਸਪੀਡ ਹੋਈ।
ਠੀਕ ਆ। ਤੇ ਇਹਦੇ ਟਾਇਰ ਕਿੰਨੇ ਪਰਸੈਂਟ ਪਏ ਆ ਬਾਈ?
ਟਾਇਰ ਹੋਣਗੇ ਸੱਤਰ ਪਰਸੈਂਟ ਜੀ।
ਸਹੀ ਸੱਤਰ ਪਰਸੈਂਟ ਟਾਇਰ ਬਾਈ ਨੇ ਕਿਹਾ, ਬਾਕੀ ਅੱਸੀ ਪਰਸੈਂਟ ਨਿਕਲਣਗੇ ਕੋਲੇ ਆਏ ਤੋਂ।
ਹਾਂਜੀ ਹਾਂ, ਵੱਧ ਨਿਕਲੇ, ਘੱਟ ਨਹੀਂ ਨਿਕਲਦਾ ਟਾਇਰ ਕੋਈ ਵੀ।
ਹਾਂ, ਜਿਹੜੀ ਗੱਲ ਕਵਾਂਗੇ ਵੱਧ ਨਿਕਲਣਗੇ, ਘਟਦੇ ਨਹੀਂ। ਤੇ ਬਾਈ ਇਹ ਦੱਸ ਦੇ, A B C ਆ?
ਹਾਂਜੀ, A B C gear ਹੈ।
A B C gear ਆ, ਰਿਵਰਸ ਪੀਟੀਓ ਆ, ਸਾਰੇ ਗੁਣ ਆ ਟਰੈਕਟਰ 'ਚ, ਪਾਵਰ ਸਟੀਅਰਿੰਗ ਆ, ਦੋ ਹਜ਼ਾਰ ਉੱਨੀ ਮਾਡਲ। ਤੇ ਬਾਕੀ ਪੀ ਬੀ ਤਰਵੰਜਾ ਪੰਜਾਬ ਨੰਬਰ ਆ। ਤੇ ਇਹਦੇ ਬਾਈ ਕਾਗਜ਼ ਪੱਤਰ ਨਾ ਹੋ ਜੂ ਗਾਂਹ ਵਾਲੇ ਦੇ ਮਿੰਟੋ ਮਿੰਟੀ।
ਬਿਲਕੁਲ ਓਕੇ ਹੈ ਜੀ। ਬਸ ਜੋ ਮਰਜ਼ੀ। ਹਾਂਜੀ ਹਾਂਜੀ, ਫੁੱਲ
ਠੀਕ ਆ, ਇਹਦੀ ਬਾਈ ਡਿਮਾਂਡ ਦੱਸ ਦੇ ਹੁਣ।
ਡਿਮਾਂਡ ਇਹਦੀ ਹੈਗੀ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਏ ਜੀ।
ਪੰਜ ਲੱਖ ਪਝੱਤਰ ਹਜ਼ਾਰ ਰੁਪਿਆ, ਮੌਕੇ ਤੇ ਮਾਣ ਤਾਨ ਹੋ ਜੂ ਜਿਹੜਾ ਵੀਡੀਓ ਵੇਖ ਕੇ ਆਊ।
ਹਾਂਜੀ ਬਾਈ, ਹਾਂਜੀ। ਮਾਨਤਨ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਮਾਨਤਨ ਹੋਈ ਫੁੱਲ ਜੀ।
ਹਾਂ, ਆਪਦਾ ਮੋਬਾਈਲ ਨੰਬਰ ਦੱਸ ਦੇ ਬਾਈ।
ਚੁਰਾਨਵੇਂ ਛੇ ਉਣੰਜਾ ਜੀ, ਸਤਵੰਜਾ ਇੱਕ ਸਤਵੰਜਾ।
ਚੁਰਾਨਵੇਂ ਛੇ ਉਣੰਜਾ ਸਤਵੰਜਾ ਇੱਕ ਸਤਵੰਜਾ। ਬਾਈ ਸਟਾਰਟ ਕਰਕੇ ਵਿਖਾ ਦੇ ਟਰੈਕਟਰ ਇੱਕ ਵਾਰੀ। ਇਸ ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ ਤੇ ਇਹ ਟਰੈਕਟਰ ਤੁਸੀਂ ਖਰੀਦ ਸਕਦੇ ਆ। ਹੁਣ ਤੁਹਾਨੂੰ ਸਟਾਰਟ ਕਰਕੇ ਆਵਾਜ਼ ਸੁਣਾ ਦਈਏ ਟਰੈਕਟਰ ਦੀ। ਆਵਾਜ਼ ਵੂਜ ਪੂਰੀ ਚੰਗੀ ਆ, ਕੋਈ ਧੂੰਆਂ ਧਾਵਾਂ ਬਿਲਕੁਲ ਨਹੀਂ ਮਾਰਦਾ ਟਰੈਕਟਰ, ਆਈਂ ਚੱਲੂਗਾ, ਵਾਹ ਕੇ ਲਿਜਾ ਸਕਦੇ ਆ, ਫੁੱਲ ਗਾਰੰਟੀ ਆ। ਤੇ ਬਈ ਇੱਕ ਵਾਰੀ ਰੇਟ ਫੇਰ ਦੱਸ ਜਾ ਇਹਦਾ।
ਰੇਟ ਵੀ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਏ ਰੇਟ ਹੈ ਜੀ।
ਪੰਜ ਲੱਖ ਪਝੱਤਰ ਹਜ਼ਾਰ ਰੁਪਿਆ ਇਸ ਟਰੈਕਟਰ ਦੀ ਡਿਮਾਂਡ ਆ, A B C top model tractor ਦੀ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ, ਬਾਕੀ ਮੌਕੇ ਤੇ ਮਾਣ ਤਾਨ। ਤੁਹਾਨੂੰ ਚੱਕ ਕੇ ਵਿਖਾ ਦਈਏ ਸ਼ੋ।
ਜਾਵਾਂ ਜੀ।
ਬਿਲਕੁਲ ਜੈਨੂਅਨ ਟਰੈਕਟਰ ਆ, A to Z, ਬਿਲਕੁਲ ਕਿਤੇ ਨਹੀਂ ਕਲਮ ਨਹੀਂ ਲੱਗੀ, ਸਾਫ਼ ਕੰਡੀਸ਼ਨ ਦਾ ਸੋਹਣਾ ਟਰੈਕਟਰ ਆ। ਜੇ ਕੋਈ ਤੁਸੀਂ ਛੱਤੀ ਸੌ ਦੋ ਲੱਭਦੇ ਫਿਰਦੇ ਆ ਤਾਂ ਮੈਨੂੰ ਨਹੀਂ ਲੱਗਦਾ ਐਦੂ ਸਾਫ਼ ਟਰੈਕਟਰ ਤੁਹਾਨੂੰ ਮਿਲ ਜਾਊਗਾ। ਤੇ ਬਾਕੀ ਤੁਹਾਨੂੰ ਮਗਰੋਂ ਲਿੰਕਾਂ ਤੇ ਮਗਰਾੜਾਂ ਵਗੈਰਾ ਦੀ ਕੰਡੀਸ਼ਨ ਵਿਖਾ ਦਈਏ ਤਾਂ ਬਿਲਕੁਲ ਬੇਦਾਗ ਮਗਰਾੜ ਆ, ਨਾਲ ਦੇ ਕਿਤੋਂ ਟੱਚ ਨਹੀਂ, ਕੋਈ ਟੱਚਿੰਗ ਨਹੀਂ ਹੋਈ ਮਗਰਾੜਾਂ ਦੀ, ਬਿਲਕੁਲ ਬੇਦਾਗ ਮਗਰਾੜ,
ਕੋਈ ਲਿੰਕ ਤੇ ਰੰਗ ਨਹੀਂ ਵੱਜਿਆ, ਕੋਈ ਹੁੱਕ ਹੁੱਕ ਤੇ ਸਾਰਾ ਹਰ ਚੀਜ਼ ਜੈਨੂਅਨ ਜਮਾਂ, ਬਿਲਕੁਲ ਜਿਵੇਂ।
ਸਾਰਾ ਜੈਨੂਅਨ ਜ਼ਿਮੀਂਦਾਰ ਘਰ ਜ਼ਿਮੀਂਦਾਰ ਟਰੈਕਟਰ ਆ, ਜ਼ਿਮੀਂਦਾਰ ਟਰੈਕਟਰ ਆ। ਤੇ ਬਾਕੀ ਇਸ ਟਰੈਕਟਰ ਦਾ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਹੀ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਆ। ਜੇਕਰ ਤੁਸੀਂ ਐਡ ਵਗੈਰਾ ਕਰਵਾਉਣੀ ਹੈ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ। ਤਦ ਤੱਕ ਧੰਨਵਾਦ।